ਦੇਖੋ ਮੈਂ ਬਦਲਣ ਦੀ ਗੱਲ ਨਹੀਂ ਕਰ ਰਿਹਾ ਮੈਂ ਤਾਂ ਇਹ ਗੱਲ ਕਰ ਰਿਹਾ ਕਿ ਅਕਾਲੀ ਦਲ ਜਿਹੜਾ 1920 ਦੇ ਵਿੱਚ ਕਾਇਮ ਹੋਇਆ ਸੀ ਜਿਸ ਮੰਤਵ ਨਾਲ ਜਿਸ ਮਕਸਦ ਦੇ ਨਾਲ ਉਹ ਕਾਇਮ ਕੀਤਾ ਗਿਆ ਸੀ ਉਸ ਦੀ ਪੁਨਰ ਸਿਰਜੀਤੀ ਚਰੀ ਜਾਵੇ ਬਦਲਣ ਦੀ ਗੱਲ ਤੇ ਹੁੰਦੀ ਹੈ ਕਿ ਹੁਣ ਜਿਹੜਾ ਆਪਣੇ ਆਪ ਨੂੰ ਅਕਾਲੀ ਦਲ ਕਹਾਉਂਦਾ ਹੈ ਤੇ ਇਲੈਕਸ਼ਨ ਕਮਿਸ਼ਨ ਨਾਲ ਰਜਿਸਟਰਡ ਹੈ ਮੈਂ ਉਸੇ ਦੇ ਪ੍ਰਧਾਨ ਨੂੰ ਬਦਲਣ ਦੀ ਗੱਲ ਕਰਦਾ ਹਾਂ ਮਾ ਉਹਨੂੰ ਅਸਲ ਅਕਾਲੀ ਦਲ ਮੰਨਦਾ ਹਾਂ ਉਹ ਤਾਂ ਅਕਾਲੀ ਦਲ ਉਹ ਹੈ ਹੀ ਨਹੀਂ ਜਿਹੜਾ 1920 ਦੇ ਵਿੱਚ ਕੈਮ ਹੋਇਆ ਸੀ ਜਿਸ ਦੀ ਪੰਥਕ ਰਾਜਨੀਤੀ ਸੀ ਇਹ ਤਾਂ ਮੋਗੇ ਦੀ ਕਾਨਫਰੰਸ 'ਚ ਪ੍ਰਕਾਸ਼ ਸਿੰਘ ਬਾਦਲ ਨੇ ਇਹ ਕਹਿਤਾ ਸੀ ਕਿ ਇਹ ਪੰਥਕ ਅਕਾਲੀ ਦਲ ਨਹੀਂ ਹੈ ਬਲਕਿ ਇਹ ਤਾਂ ਪੰਜਾਬ ਦੀ ਪਾਰਟੀ ਹੈ ਤੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਆ ਉਹ ਸਿੱਖਾਂ ਦੀ ਪ੍ਰਤਨਿਤਾ ਕਰਨ ਨੂੰ ਬਣਾਇਆ ਗਿਆ ਸੀ ਸਿੱਖ ਮੁੱਦਿਆਂ ਨੂੰ ਚੱਕਣ ਨੂੰ ਬਣਾਇਆ ਗਿਆ ਸੀ ਬੜੀ ਕੁਰਬਾਨੀ ਪਿਛੋਂ ਹੋਂਦ ਵਿੱਚ ਆਇਆ ਸੀ ਉਹ ਮੈਂ ਉਸ ਅਕਾਲੀ ਦਲ ਦੀ ਪੁਨਰ ਸਿਰਜੀਤੀ ਦੀ ਗੱਲ ਕਰੀ ਹੈ ਤੇ ਮੈਂ ਇਹ ਵੀ ਕਿਹਾ ਕਿ ਭਾਈ ਜਸਵੀਰ ਸਿੰਘ ਦੇ ਰੋਡੇ ਜਿਹੜੇ ਸਿੰਘ ਸਾਹਿਬ ਨੇ ਅਕਾਲ ਤਖਤ ਸਾਹਿਬ ਦੇ ਸਰਪਤਾ ਜਥੇਦਾਰ ਨੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਭਤੀਜੇ ਨੇ ਅਤੇ ਬਾਬਾ ਜਗਵਿੰਦਰ ਸਿੰਘ ਦੇ ਜਿਹੜੇ ਨੇ ਪੋਤੇ ਨੇ ਤੇ ਉਹ ਇੱਕ ਵੱਡੇ ਸ਼ਹੀਦੀ ਪਰਿਵਾਰ ਦੇ ਨਾਲ ਸਬੰਧਤ ਨੇ ਉਹ ਉਹਨਾਂ ਨੂੰ ਪ੍ਰਧਾਨ ਬਣਾਇਆ ਜਾਵੇ ਉਹ 47 ਦਲ ਦਾ ਮਰਗੀ ਜਸਵੀਰ ਸਿੰਘ ਹੀ ਕਿਉਂ ਤੁਹਾਨੂੰ ਠੀਕ ਲੱਗੀ ਹੈ ਜੀ ਜਸਵੀਰ ਸਿੰਘ ਰੋਡੇ ਹੀ ਕਿਉਂ ਠੀਕ ਲੱਗੀ ਦੇਖੋ ਭਾਈ ਜਸਵੀਰ ਸਿੰਘ ਰੋਡੇ ਦੀ ਇਸ ਲਈ ਠੀਕ ਲੱਗੀ ਉਹ ਤਿੰਨ ਮੁੱਦੇ ਨੇ ਉਸ ਦੇ ਵਿੱਚ ਪਹਿਲਾ ਮੁੱਦਾ ਇਹ ਹੈ ਕਿ ਉਹ ਮਹਾਨ ਜਿਹੜੀ ਸ਼ਹਾਦਤ ਦੇਣ ਵਾਲੇ ਪਰਿਵਾਰ ਦੇ ਵਿੱਚ ਉਹ ਨੇ ਉਹ ਤੇ ਪਹਿਲੀ ਇਹ ਹੈ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਉਹ ਸਕੇ ਭਤੀਜੇ ਨੇ ਬਾਬਾ ਜਗਵਿੰਦਰ ਸਿੰਘ ਦੇ ਉਹ ਪੁੱਤਰ ਨੇ ਤੇ ਦੂਸਰਾ ਉਹਨਾਂ ਦੇ ਪਿਤਾ ਜਦੀਰ ਸਿੰਘ ਉਹ ਅਮਰ ਸ਼ਹੀਦ ਹੋਏ ਨੇ ਸਿੱਖ ਸੰਘਰਸ਼ ਦੇ ਵਿੱਚ ਉਹਨਾਂ ਨੇ ਕੁਰਬਾਨੀ ਦਿੱਤੀ ਉਹਨਾਂ ਦੇ ਭਰਾ ਸਰਦਾਰ ਸਵਰਨ ਸਿੰਘ ਵੀ ਸ਼ਹੀਦ ਹੋਏ ਦਰਬਾਰ ਸਾਹਿਬ ਦੇ ਵਿੱਚ ਬਲੂ ਸਟਾਰ ਵੇਲੇ ਇਹ ਜਦੋਂ ਜੇ ਜ਼ਬਰ ਜ਼ੁਲਮ ਹੋ ਰਿਹਾ ਸੀ ਉਹਨਾਂ ਨੇ ਮਹਾਨ ਸ਼ਹਾਦਤ ਦਿੱਤੀ ਉਹਨਾਂ ਦੇ ਭਰਾ ਲਖਵੀਰ ਸਿੰਘ ਰੋਡੇ ਜਿਹੜੇ ਨੇ ਉਹਨਾਂ ਨੇ ਵੀ ਆਪਣੀ ਸ਼ਹਾਦਤ ਦਿੱਤੀ ਤੇ ਉਹ ਪਰਿਵਾਰ ਜਿਸ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਪੈਦਾ ਹੋਏ ਬਾਬਾ ਜੋਗਿੰਦਰ ਸਿੰਘ ਹੋਏ ਸਰਦਾਰ ਜਗੀਰ ਸਿੰਘ ਹੋਏ ਸਰਦਾਰ ਸੁਵਰਨ ਸਿੰਘ ਹੋਏ ਤੇ ਸਰਦਾਰ ਲਖਵੀਰ ਸਿੰਘ ਰੋੜੇ ਹੋਏ ਇਹ ਹੀ ਜੇ ਪਰਿਵਾਰ ਦਾ ਜਿਹੜਾ ਸ਼ਹੀਦ ਪਰਿਵਾਰ ਹੈ ਉਸ ਦੇ ਜਿਹੜੇ ਤਰਤਾ ਧਰਤਾ ਜਿਹੜੇ ਨੇ ਉਸ ਦੇ ਵੀ ਹੁਣ ਵਿਚਰਨ ਵਾਲੇ ਨੇ ਜਿਹੜੇ ਉਸ ਪਰਿਵਾਰ ਦੇ ਕਿ ਨਿਓ ਭਾਈ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਰੋੜੇ ਜਿਹੜੇ ਕਿ ਅਕਾਲਤਖਤ ਸਾਹਿਬ ਦੇ ਸਾਥਕ ਜੱਥੇਦਾਰ ਵੀ ਰਹੇ ਨੇ ਤੇ ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੇ ਜ਼ਥੇਦਾਰੀ ਦੀਆਂ ਜ਼ਿੰਮੇਵਾਰੀਆਂ ਨਿਭਾਈਆਂ ਉਹ ਸ਼ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੋਣ ਦੇ ਬਿਲਕੁਲ ਲਾਇਕ ਫਾਇਕ ਨੇ ਇਸ ਮਤਲਬ ਥੋੜੀ ਜਸਵੀਰ ਸਿੰਘ ਰੋੜੇ ਉਹਨਾਂ ਨਾਲ ਗੱਲ ਹੋਈ ਕੋਈ ਦੇਖੋ ਉਹਨਾਂ ਨਾਲ ਤਾਂ ਗੱਲ ਹੋਣ ਦੀ ਲੋੜੇ ਨਹੀਂ ਹੁੰਦੀ ਨਾ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਮੇਰੀ ਤਜਵੀਜ਼ ਰੱਖੋ ਤੇ ਉਹ ਤਾਂ ਜਿਹੜੀ ਹੈਗੀ ਆ ਉਹ ਸੰਜਤ ਨਾਲ ਮੇਰੀ ਗੱਲ ਹੋਈ ਤੇ ਸਾਰੇ ਸੰਜਤ ਦੀ ਸੋਚੇ ਜਿਹੜੀ ਸੀ ਥਾਲਸਾ ਪੰਥ ਦੀ ਇਹ ਆਵਾਜ਼ ਸੀ ਕਿ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਰੋਡੇ ਜਿਹੜੇ ਨੇ ਉਹ ਪੁਨਰ ਸ੍ਰੀ ਜੀਤ 44 ਦਲ ਦੇ ਪ੍ਰਧਾਨ ਹੋਣੇ ਚਾਹੀਦੇ ਨੇ। ਸੁਖਵੀਰ ਬਾਦਲ ਦੀ ਪ੍ਰਧਾਨਗੀ ਨੂੰ ਤੁਹਾਨੂੰ ਕੀ ਨੁਕਸ ਨਜ਼ਰ ਆਉਂਦਾ ਜੀ? ਦੇਖੋ ਸੁਖਵੀਰ ਬਾਦਲ ਤਾਂ ਸਿੱਖੇ ਨਹੀਂ ਹੈ। ਸਰਵੀਰ ਬਾਦਲ ਦੀ ਕਾਦੀ ਪ੍ਰਧਾਨਗੀ ਹੈ ਨਾਮ ਪ੍ਰਤਾਪ ਸਿੰਘ ਬਾਦਲ ਸੀਗੇ ਇਹ ਲੋਕ ਤਾਂ ਇਹਨਾਂ ਨੇ ਸਿੱਖੀ ਦੀ ਕੋਈ ਮਰਿਆਦਾ ਜਿਹੜੀ ਆ ਉਹ ਕਾਇਮ ਰੱਖਿਓ ਨਹੀਂ ਇਹਨਾਂ ਨੇ ਬੇਅਦਬ ਇਤਰਾਈ ਬਰਦਾਦੀ ਦੀ ਬੇਅਦਬ ਕੁਆਈ ਜੋਹਰ ਸਿੰਘ ਵਾਲੇ ਵਿੱਚੋਂ ਪਵਨ ਸਰੂਪ ਗੁਰੂ ਗ੍ਰੰਥ ਸਾਹਿਬ ਦਾ ਚੋਰੀ ਚਰਾਇਆ ਫਿਰ ਇਹਨਾਂ ਨੇ ਬਹਿਬਲ ਚਲਣ ਗੋਲੀ ਚਲਾਈ ਇਹਨਾਂ ਨੇ ਕੌਟ ਤਪੂਰੇ ਗੋਲੀ ਚਲਾਈ ਇਹਨਾਂ ਨੇ ਜਿਹੜੀ ਅਣਮੰਗੀ ਮਾਫੀ ਯਾਲੀ ਮਾਫੀ ਜਿਹੜੀ ਸੀ ਜੀ ਉਹ ਜਿਹੜਾ ਆਪਣੇ ਆਪ ਨੂੰ ਅਰ ਰਹਿਮ ਕਹਾਉਂਦਾ ਗੁਰਮੀਤ ਰਾਮ ਰਹੀਮ ਉਹਨੂੰ ਵਾਈ ਕਰੋੜਾ ਰੁਪਇਆ ਖਰਚ ਕੀਤਾ ਸਿੱਖ ਪੰਥ ਦੀਆਂ ਧਜੀਆਂ ਉਡਾਈਆਂ ਤੇ ਸਿੱਖ ਪੰਥ ਦੀ ਹਰ ਇੱਕ ਮਰਿਆਦਾ ਦੀ ਧੁਰ ਉਲੰਘਣਾ ਕੀਤੀ ਸੋ ਇਹ ਨੂੰ ਸੂਰਬਾਦਲ ਨੂੰ ਕੌਣ ਮੰਨਦਾ ਵੀ ਇਹ ਅਕਾਲੀ ਦਲ ਦਾ ਪ੍ਰਧਾਨ ਹੈ ਤੁਹਾਨੂੰ ਲੱਗਦਾ ਹੈ ਕਿ ਇਹ ਪ੍ਰਧਾਨ ਬਦਲਣਾ ਇੰਨਾ ਆਸਾਨ ਨਹੀਂ ਹੈ ਆਸਾਨ ਨਹੀਂ ਰਹਿਣ ਵਾਲਾ ਕਿਉਂਕਿ ਅਜੇ ਤੱਕ ਸੂਰਬਾਦਲ ਨੇ ਸੀਫੇ ਦੀ ਦੇਣ ਦੀ ਅਮਰਿਤ ਦੇ ਲਈ ਕੋਈ ਤਿਆਰੀ ਨਹੀਂ ਦੇਖੋ ਸੰਗਤ ਨੇ ਪ੍ਰਧਾਨਤਾ ਪਹਿਲਾਂ ਹੀ ਬਦਲਤਾ ਕਿਉਂਕਿ ਜਿੱਥੇ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਉਸ ਨੂੰ ਸੰਜਤ ਰਾਜ ਕਰਨ ਵਾਲੀ ਪਾਰਟੀ ਬਣਾਉਂਦੀ ਸੀ ਜਾਂ ਮੁੱਖ ਜਿਹੜੀ ਮਜ਼ਬੂਤ ਵਿਰੋਧੀ ਧਿਰ ਬਣਾਉਂਦੀ ਸੀ ਇੰਨੀਆਂ ਸੀਟਾਂ ਉਹਨਾਂ ਨੂੰ ਵਿਧਾਨ ਸਭਾ ਦੇ ਵਿੱਚ ਆਉਂਦੀਆਂ ਸੀ ਜਦੋਂ ਪੰਜਾਬੀ ਸੂਬਾ ਬਣਿਆ ਤੇ ਪਹਿਲੀ ਚੋਣ 1967 ਦੇ ਵਿੱਚ ਹੋਈ ਆ ਉਸ ਸਮੇਂ ਤੋਂ ਹੀ ਸ਼੍ਰੋਮਣੀ ਅਕਾਲੀ ਦਲ ਦੀ ਇਹ ਹਾਲਤ ਸੀ ਤੇ ਅੱਜ ਤਿੰਨ ਸੀਟਾਂ ਵਿਧਾਨ ਸਭਾ ਵਿੱਚ ਨੇ ਉਹਦੇ ਕਿਉਂ ਵੀ 1 MLA ਇਹਨਾਂ ਦੀ ਮੀਟਿੰਗ ਚ ਆਉਂਦਾ 2 MLA ਆਉਂਦੇ ਨਹੀਂ ਹਨ ਇੰਨੀ ਵੱਡੀ ਦੁਰਦਸ਼ਾ ਤਾਂ ਕਦੇ ਹੋਈ ਨਹੀਂ ਇਹਨਾਂ ਨੂੰ ਸੰਜਤ ਨੇ ਪਹਿਲੇ ਹੀ ਲਾ ਦਿੱਤਾ ਸੁਖਵੀਰ ਬਾਦਲੇ ਦੇ ਅਸਤੀਫਾ ਦੇਣ ਦੀ ਚੀ ਲੋੜ ਹੈ ਅਸਤੀਫਾ ਤਾਂ ਹੋ ਹੀ ਗਿਆ ਜਿਹਦੇ ਪੱਲੇ ਕੁਝ ਨਹੀਂ ਹੈ ਹੁਣ ਇੱਕ ਜਿਹੜੀ ਹੈ ਸੀਟ ਪਾਰਲੀਮੈਂਟ ਦੇ ਵਿੱਚ ਜਿੱਤੀ ਹੈ ਉਹ ਵੀ ਇੱਕ ਬੜਾ ਜਿਹੜਾ ਸੀ ਇਹਨਾਂ ਨੇ ਜ਼ਹਿਰ ਨਾਲ ਇੱਕ ਸਮਝੌਤਾ ਕਰਕੇ ਜਿੱਤੀ ਹੈ ਮੈਂ ਉਸ ਬਾਰੇ ਅਜੇ ਕੁਝ ਨਹੀਂ ਬੋਲਣਾ ਚਾਹੁੰਦਾ ਤੇ ਇਹਨਾਂ ਦਾ ਕੋਈ ਹੈ ਹੀ ਦਰਜਾ ਬੰਦਾ ਹੈ ਹੀ ਨਹੀਂ ਸ਼ਰੌਨੀ ਅਕਾਲੀ ਦਲ ਹੈ ਹੀ ਨਹੀਂ ਹੁਣ ਕਿ ਤੁਹਾਨੂੰ ਲੱਗਦਾ ਹੈ ਕਿ ਜਸਵੀਰ ਸਿੰਘ ਰੋਡੇ ਪ੍ਰਧਾਨ ਬਣਨ ਨਾਲ ਅਕਲ ਜਲਦੀ ਦਾ ਉਭਾਰ ਹੋਵੇਗਾ ਮੁਰ ਮੁਰ ਲੈ ਲੈ ਆ ਜਾਵੇ ਜਿਵੇਂ ਪਹਿਲੇ ਅਕਲ ਜਲਦ ਨੂੰ ਦੇਖੋ ਸੰਤ ਜਰਨੈਲ ਸਿੰਘ ਪਿੰਡਰਾ ਵਾਲੇ ਨੇ ਆਪਣੇ ਕਾਲ ਦੇ ਵਿੱਚ ਜ਼ਮੀਨ ਹਲਾਤੀ ਸੀ ਬਾਬਾ ਜੋਗਿੰਦਰ ਸਿੰਘ ਨੇ ਇੰਨੀ ਜ਼ਬਰਦਸਤ ਰਾਜਨੀਤੀ ਕੀਤੀ ਸੀ ਸਿੱਖ ਪੰਥ ਦੀ ਮਹਾਨ ਕੁਰਬਾਨੀ ਪਿਛੋਂ ਤੇ 13 ਵਿੱਚੋਂ 10 ਸੀਟਾਂ ਜਿਹੜੀਆਂ ਲੋਕ ਸਭਾ ਦੀਆਂ ਪਾਰਲੀਮੈਂਟ ਦੀਆਂ ਉਹਨਾਂ ਦੀ ਪ੍ਰਧਾਨਗੀ ਵੇਲੇ ਆਈਆਂ ਸੀ ਜੀਆਂ ਤੇ ਇਹ ਸਾਲਾ ਦੇ ਵਿੱਚ ਇਹੋ ਜਿਹੇ ਪਰਿਵਾਰ ਨਾਲ ਸੰਬੰਧਤ ਤੇ ਸ਼ਹੀਦਾਂ ਦੇ ਪਰਿਵਾਰ ਦੇ ਨਾਲ ਸੰਬੰਧਤ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਰੋੜੇ ਨਿਸ਼ਚਿਤ ਤੌਰ ਤੇ ਵਾਰ ਲਿਆਉਣ ਜੇ ਸ਼ਰੌਨੀ ਅਕਾਲੀ ਦਲ ਦਾ ਉਹਨਾਂ ਨਾਲੋਂ ਹੋਰ ਵਧੀਆ ਤੇ ਸੁਝਾ ਜਿਹੜਾ ਹੈਗਾ ਹੁਣ ਤੂੰ ਬਦਲ ਹੋਈ ਨਹੀਂ ਸਕਦਾ ਫਰੀਦਕੁਰ ਤੋਂ ਸੰਸਦ ਜਸ ਜ ਸਰਬਜੀਤ ਸਿੰਘ ਆਸਾਨੇ ਵੀ ਨਵੀਂ ਸਿਆਸੀ ਪਾਰਟੀ ਬਣਾਉਣ ਦੀ ਐਲਾਨ ਕੀਤੀ ਹੈ ਕਿ ਤੁਸੀਂ ਇਹਨਾਂ ਤੁਸੀਂ ਇਸ ਨਾਲ ਕਿਵੇਂ ਦੇਖਦੇ ਹੋ ਦੇਖੋ ਜੀ ਪਾਰਟੀ ਤਾਂ ਜਿਹੜੀ ਬਣਾਉਂਦਾ ਉਹਨਾਂ ਨੇ ਕੀ ਐਲਾਨ ਕੀਤਾ ਉਹ ਉੱਥੇ ਕੀਤਾ ਸੀ ਜੀ ਉਸ ਦੇ ਵਿੱਚੋਂ ਜਿਹੜੀਆਂ ਜੱਲਾ ਉਹਨਾਂ ਨੇ ਚਾਹੀਆਂ ਉਸ ਬਾਰੇ ਮੈਂ ਟਿੱਪਣੀ ਨਹੀਂ ਪਰੰਤੂ ਜਿਹੜਾ ਹੈਗਾ ਅਕਾਲੀ ਦਲ ਤਾਂ ਜਿਹੜੀ ਪੁਨਰ ਸੁਰਜੀਤੀ ਹੈ ਉਸ ਦੀ ਹੀ ਆਪਣਾ ਸੈਂਸਾ ਭਾਈ ਜਸਵੀਰ ਸਿੰਘ ਰੋਡੇ ਦੀ ਅਗਵਾਈ ਵਿੱਚੇ ਹੋਵੇ ਜੀ ਅਮਿਲਪਾਲ ਨਾਲ ਔੜੀ ਆਖਰੀ ਮੁਲਾਕਾਤ ਕਿਦੋਂ ਹੋਈ ਜੀ ਮੇਰੀ ਆਖਰੀ ਮੁਲਾਕਾਤ ਭਾਈ ਅਮਰਪਾਲ ਸਿੰਘ ਦੇ ਨਾਲ 5 ਜੂਨ ਨੂੰ ਹੋਈ ਹੈ ਜੀ ਇਹ ਇਲੈਕਸ਼ਨਲ ਵਾਜਤ ਹਾਂ ਇਲੈਕਸ਼ਨ ਤੋਂ 4 ਨੂੰ 4 ਤਰੀਕ ਨੂੰ ਨਤੀਜਾ ਆਇਆ ਤੇ 5 ਤਰੀਕ ਨੂੰ ਪਹਿਲਾਂ ਹੀ ਅਸੀਂ ਸਮਨ ਨਿਰਧਾਰਤ ਕੀਤਾ ਹੋਇਆ ਸੀ ਉਹਨਾਂ ਨੇ ਮੈਨੂੰ ਕਿਹਾ ਸੀ ਕਿ 5 ਜੂਨ ਨੂੰ ਤੁਸੀਂ ਹਰ ਹਾਲਤ ਵਿੱਚ ਆਇਓ ਤੇ 5 ਜੂਨ ਨੂੰ ਮੈਂ ਜੇਲ੍ਹ ਦੇ ਵਿੱਚ ਗਿਆ ਸੀ ਸਾਡੀ ਲੰਬੀ ਚੌੜੀ ਜਿਹੜੀ ਮੁਲਾਕਾਤ ਹੋਈ ਸੀ ਅਮਿਤਪਾਲ ਦੀ ਭਰਾ ਨੂੰ ਗਥੀ ਤੁਰਤੇ ਡਰਗ ਨਾਲ ਗ੍ਰਿਫਤਾਰੀ ਦੀ ਤੁਸੀਂ ਕਿਸ ਤਰ੍ਹਾਂ ਦੇਖਿਆ ਲੈਠੋ ਉਹ ਤਾਂ ਇੱਕ ਝੂਠਾ ਮਤਦਮਾ ਬਣਾਇਆ ਹੈ ਉਹ ਤਾਂ ਭਾਈ ਸਾਹਿਬ ਨੂੰ ਬਦਨਾਮ ਕਰਨ ਦੇ ਲਈ ਬਣਾਇਆ ਮੈਂ ਪਹਿਲਾਂ ਵੀ ਕਈ ਵਾਰੀ ਕਹਿ ਚੁੱਕਿਆ ਕਿ ਉਹ ਮਤਦਮੇ ਦੀ ਕੋਈ ਤੋਕੇ ਨਹੀਂ ਬੰਦੀ ਆ ਪਾਰਲੀਮੈਂਟ ਲੋਕ ਸਭਾ ਜਿਹੜੀ ਹੈ ਸ਼ੁਰੂ ਹੋਣ ਲੱਗੀ ਹੈ ਤੇ ਉਹਦੇ ਵਿੱਚ ਜਿਸ ਤਰ੍ਹਾਂ ਹੁੰਦਾ ਉਹ ਤਾਂਉਣ ਵਾਲਾ ਸਮੇਂ ਦੱਸੂਗਾ